ਹੈ ਜਿਨ੍ਹਾਂ ਨੂੰ, ਉਹ ਇਹ ਭੋਜਨ, ਇਹ ਖੂਨ ਨਹੀਂ ਪੀਂਦੇ, ਕਿਉਂਕਿ ਇਹਨਾਂ ਨੂੰ ਭੋਜਨ ਨੂੰ ਖਾਣ ਦੇ ਨਾਲ ਪੁੰਨ ਖਤਮ ਹੋ ਜਾਂਦੇ ਹਨ। ਤੇ ਦੂਸਰੇ ਪਾਸੇ ਵੇਖ ਉਹਦਾ ਭੋਜਨ, ਜਿਹਨੂੰ ਤੂੰ ਸ਼ੂਦਰ ਆਖਦਾ ਹੈ ਮਲਕ ਭਾਗੋ, ਵੇਖ ਉਹਦੇ ਘਰ ਸਦਾ ਹੀ ਬ੍ਰਹਮ ਭੋਜ ਹੁੰਦਾ ਹੈ। ਉਹ ਸਾਰਾ ਦਿਨ ਆਪਣੀ ਕਿਰਤ ਬਿਰਤ ਕਰਦਾ ਹੈ, ਟਹਿਲ ਕਰਦਾ ਹੈ। ਫੇਰ ਪਾਤਸ਼ਾਹ ਆਖਣ ਲੱਗੇ, ਪਾਪਾਂ ਵੱਲ ਤੇ ਉਹਦੀ ਬਿਰਤੀ ਵੀ ਨਹੀਂ ਜਾਂਦੀ। ਮਾੜਾ ਕਿਸੇ ਦਾ ਕਰਨਾ, ਕਿਸੇ ਨੂੰ ਲੁੱਟਣਾ, ਮਾਰਨਾ, ਇਹ ਤੇ ਕਦੇ ਉਹਦੇ ਖਿਆਲ ਵਿੱਚ ਵੀ ਨਹੀਂ ਆਉਂਦਾ। ਤੇ ਹੱਥ ਜੋੜ ਕੇ ਬੜੇ ਭਾਵਨਾ ਦੇ ਨਾਲ ਪਾਤਸ਼ਾਹ ਕਹਿੰਦੇ, ਉਹ ਸਾਡੀ ਸੇਵਾ ਕਰ ਰਿਹਾ ਹੈ, ਆਪਣੇ ਕਮਾਏ ਦੇ ਵਿੱਚੋਂ ਉਹ ਲੋੜਵੰਦ ਨੂੰ ਦਿੰਦਾ ਹੈ। ਐਸੇ ਘਰ ਦੇ ਵਿੱਚੋਂ, ਐਸੇ ਸਿੱਖ ਦਾ ਭੋਜਨ ਪਾਤਸ਼ਾਹ ਮਹਾਰਾਜ ਕਹਿੰਦੇ ਛਕ ਕੇ ਤੇ ਜਿਹੜਾ ਜਨਮ ਹੈ ਉਹ ਪਵਿੱਤਰ ਹੋ ਜਾਂਦਾ ਹੈ, ਮਨ ਨਿਰਮਲ ਹੋ ਜਾਂਦਾ ਹੈ, ਹਿਰਦਾ ਸ਼ਾਂਤ ਹੋ ਜਾਂਦਾ ਹੈ। ਮਲਕ ਭਾਗੋ ਆਪਣੇ ਪਾਪ ਛਪਾਉਣ ਵਾਸਤੇ।